ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਮੈਂ ਅੱਜ ਅਕਾਲੀ ਦਲ ਸੁਤੰਤਰ ਦਾ ਕੌਮੀ ਪ੍ਰਧਾਨ ਪਰਮਜੀਤ ਸਿੰਘ ਸਹੌਲੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਆਇਆ, ਉਹਦਾ ਕਾਰਨ ਇਹ ਹੈ ਕਿ ਅਕਾਲੀ ਦਲ ਸੁਤੰਤਰ ਵੱਲੋਂ ਅਸੀਂ ਲੰਮੇ ਅਰਸੇ ਤੋਂ, ਜਦ ਤੋਂ ਲੈ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ ਪੰਜਾਬ ਦੀ ਧਰਤੀ ਤੇ, ਉਦੋਂ ਤੋਂ ਲੈ ਕੇ ਨਾ ਤਾਂ ਅਸੀਂ ਕਦੇ ਦੁਸਹਿਰਾ, ਦੀਵਾਲੀ, 15 ਅਗਸਤ, 26 ਜਨਵਰੀ, ਕੋਈ ਤਿਉਹਾਰ ਆ ਜੇ, ਅਸੀਂ ਆਪਣੀ ਜਥੇਬੰਦੀ ਵੱਲੋਂ ਰੋਸ ਹੀ ਕਰਦੇ ਹਾਂ, ਸਰਕਾਰ ਕਿਸੇ ਦੀ ਆ ਜੇ। ਜਦੋਂ ਜਥੇਦਾਰਾਂ ਦੀ, ਬਾਦਲਾਂ ਦੀ ਸਰਕਾਰ ਸੀ, ਉਦੋਂ ਇਹ ਬੇਅਦਬੀਆਂ ਦਾ ਸਿਲਸਿਲਾ ਸ਼ੁਰੂ ਹੋਇਆ, ਸਾਰਾ ਤੁਸੀਂ ਜਾਣਦੇ ਹੋ। ਉਹ ਤੋਂ ਲੜੀਵਾਰ ਜਿਹੜੀਆਂ ਮੂਵਮੈਂਟਾਂ ਖੜ੍ਹੀਆਂ ਹੋਈਆਂ, ਇਹ ਗੁਰੂ ਗ੍ਰੰਥ ਸਾਹਿਬ ਇਕੱਲਾ ਸਿੱਖਾਂ ਦਾ ਨਹੀਂ, ਸਾਰੇ ਧਰਮ ਦੇ ਲੋਕ ਇਹਦੇ 'ਚ ਸਤਿਕਾਰ ਕਰਦੇ ਨੇ। ਸਾਰੇ ਧਰਮਾਂ ਦੇ ਕੋਈ ਭਗਤ, ਸਾਰਿਆਂ ਦਾ ਆਪਾਂ ਜਾਣੂ ਆਂ ਕਿ ਸਰਬ ਸਾਂਝਾ ਗੁਰੂ ਗ੍ਰੰਥ ਸਾਹਿਬ, ਇਸ ਕਰਕੇ ਕਹਿੰਦੇ ਆਪਾਂ। ਉਦੋਂ ਦੁਨੀਆ ਹੀ ਖੜ੍ਹੀ ਹੋ ਗਈ ਜਦੋਂ ਚੱਬੇ ਦੀ ਧਰਤੀ ਤੇ। ਇਸ ਕਰਕੇ ਅਸੀਂ ਸਰਬੱਤ ਖਾਲਸਾ ਕੀਤਾ ਸੀ ਕਿ ਜਦੋਂ ਦੇਖਿਆ ਕਿ ਸਾਡੇ ਇਸ ਹੱਸਦੇ ਵਸਦੇ ਪੰਜਾਬ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਸੁਰੱਖਿਅਤ ਨਹੀਂ ਰਿਹਾ, ਸਰਕਾਰ ਵੀ ਸਾਡੀ ਆਪਣੀ ਬਣਾਈ ਹੋਈ, ਉਹਦੇ ਹੁੰਦੇ ਇਹ ਕੁਝ ਹੋਇਆ। ਅਸੀਂ ਤੁਰਦੇ ਤੁਰਦੇ ਇਹੋ ਜਿਹੇ ਹਾਲਾਤਾਂ 'ਚ ਪਹੁੰਚੇ ਕਿ ਜਿਹੜੇ ਰੋਸ ਕਰਦੀ ਸੰਗਤ ਸੀ, ਉਹਦੇ ਤੇ ਵੀ ਸਗੋਂ ਡਾਂਗਾਂ ਗੋਲੀਆਂ ਚੱਲੀਆਂ। ਫਿਰ ਉਹ ਤੋਂ ਗੁੱਸੇ 'ਚ ਆ ਕੇ ਬਾਦਲ ਸਾਈਡ ਤੇ ਗਏ। ਪੰਜਾਬ ਦਾ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਉਹਦੀ ਟੀਮ ਸਾਡੀਆਂ ਮੂਵਮੈਂਟਾਂ 'ਚ ਜਾਂਦੀ ਰਹੀ, ਵੱਡੇ ਵੱਡੇ ਇਕੱਠਾਂ 'ਚ ਸਾਨੂੰ ਵਾਅਦਾ ਕਰਦੀ ਰਹੀ ਕਿ ਸਾਨੂੰ ਸਰਕਾਰ ਬਣਾ ਲੈਣ ਦਿਓ, ਇਹਦਾ ਸਾਡਾ ਵੀ ਗੁਰੂ ਹੈ, ਇਹਦਾ ਤੇ ਜਿਹੜੇ ਸਿੰਘ ਨਿਹੱਥੇ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਏ ਨੇ, ਫੱਟੜ ਹੋਏ ਨੇ, ਉਹਨਾਂ ਦਾ ਵੀ ਮੁਆਵਜ਼ਾ ਦੇਵਾਂਗੇ ਜਾਂ ਇਨਸਾਫ ਦੇਵਾਂਗੇ। ਕੈਪਟਨ ਸਾਹਿਬ ਵੀ 5 ਸਾਲ ਪੂਰੇ ਲੰਘਾ ਗਏ, ਕੋਈ ਇਨਸਾਫ ਨਹੀਂ। ਥੋੜ੍ਹੀ ਦੇਰ ਲਈ ਚੰਨੀ ਆਇਆ, ਕੋਈ ਇਨਸਾਫ ਨਹੀਂ ਸਾਨੂੰ। ਉਹ ਤੋਂ ਬਾਅਦ ਜਿਹੜਾ ਮੌਜੂਦਾ ਹੁਣ ਮੁੱਖ ਮੰਤਰੀ ਆ ਸਰਦਾਰ ਭਗਵੰਤ ਸਿੰਘ ਮਾਨ, ਮਾਨ ਸਾਹਿਬ ਜਦੋਂ ਮੁੰਡੇ ਸ਼ਹੀਦ ਹੋਏ ਉਹਨਾਂ ਦੇ ਭੋਗ ਤੇ ਵੀ, ਮੈਂ ਇਸ ਕਰਕੇ ਇਹ ਗੱਲਾਂ ਤੁਹਾਨੂੰ ਦੱਸ ਰਿਹਾ ਕਿ ਮੇਰੀ ਜਥੇਬੰਦੀ ਅਕਾਲੀ ਦਲ ਸੁਤੰਤਰ ਵੀ ਜਿਹੜਾ ਸੀ ਲੰਮਾ ਅਰਸਾ ਮੋਰਚਾ ਲਾ ਕੇ ਰੱਖਿਆ ਬਰਗਾੜੀ, ਉਹਦੇ 'ਚ ਵੀ ਹਿੱਸਾ ਰਹੇ ਅਸੀਂ ਤੇ ਉਦੋਂ ਤੋਂ ਹੀ ਤੁਰੇ ਹੋਏ ਹਾਂ, ਜਦ ਤੋਂ ਅਸੀਂ ਗੁਰਮੀਤ ਰਾਮ ਰਹੀਮ ਦਾ ਜਿਹੜਾ ਮੇਨ ਸਰਗਨਾ ਇਹ ਕੰਮ ਦਾ, ਉਹਦਾ ਨਾਂ ਆਇਆ ਜਨਤਕ ਇਹਨਾਂ ਦੀਆਂ ਬਣਾਈਆਂ ਹੋਈਆਂ ਜਾਂਚਾਂ 'ਚ, ਜਿਹੜੀਆਂ ਇਹ ਬਾਰ-ਬਾਰ ਰਿਟਾਂ ਜਿਹਦੀ ਸਰਕਾਰ ਆਉਂਦੀ ਆ ਬਣਾਈ ਜਾਂਦੇ ਆ, ਹਰੇਕ ਸਿੱਟ ਬਣਾ ਲੈਂਦਾ। ਉਹ ਸਿਲਸਿਲੇ ਨੂੰ ਤੁਰਦੇ ਤੁਰਦੇ ਮੁੱਖ ਮੰਤਰੀ ਸਾਹਿਬ ਸਾਨੂੰ ਵਾਅਦਾ ਕਰਕੇ, ਕੇਜਰੀਵਾਲ ਇਹਨਾਂ ਦਾ ਸੁਪਰੀਮੋ, ਉਹ ਵੱਡੇ ਵੱਡੇ ਵਾਅਦੇ ਕਰਕੇ ਸਾਡੇ ਨਾਲ ਗਏ ਕਿ ਨਾ ਅਕਾਲੀਆਂ ਨੇ ਤੁਹਾਨੂੰ ਇਨਸਾਫ ਤਾਂ ਦੇਣਾ ਹੀ ਕੀ ਸੀ, ਕਾਂਗਰਸੀਆਂ ਨੇ ਵੀ ਨਹੀਂ ਤੁਹਾਨੂੰ ਦਿੱਤਾ, ਸਾਡੇ ਤੇ ਯਕੀਨ ਕਰੋ। ਸਾਡੇ ਡੈਪੂਟੇਸ਼ਨਾਂ 'ਚ ਮਿਲਦੇ ਰਹੇ, ਵੱਡੇ ਵੱਡੇ ਇਕੱਠਾਂ 'ਚ ਵਾਅਦਾ ਕੀਤਾ, ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ, 4 ਸਾਲ ਦੇ ਕਰੀਬ ਇਕੱਠ ਹੋ ਗਿਆ, ਟਾਈਮ ਲੰਘ ਗਿਆ ਸਰਕਾਰ ਦਾ। ਸਾਡੇ ਮੁੱਖ ਮੰਤਰੀ ਸਾਹਿਬ ਨੇ ਕਦੇ ਵੀ ਸਿੰਸੀਅਰ ਹੋ ਕੇ ਸਾਡੇ ਨਾਲ ਗੱਲ ਨਹੀਂ ਕੀਤੀ।
ਇਹਨਾਂ ਦੇ ਹਿੱਕ ਤੇ ਤਕਰੀਬਨ 4 ਸਾਲ ਹੋ ਗਏ ਕੌਮੀ ਇਨਸਾਫ ਮੋਰਚਾ ਚੱਲਦੇ ਕਿ ਬੰਦੀ ਸਿੰਘਾਂ ਨੂੰ ਰਿਹਾ ਕਰੋ। ਕਿ ਗੱਲ ਕਿੱਡੀ ਕਾ ਜੀ, ਜਿਹੜੀ ਸਟੇਟ ਦਾ ਬੰਦੀ ਸਿੰਘ ਹੁੰਦਾ, ਜਿੱਥੋਂ ਦੇ ਕੇਸ ਨੇ ਉਹਦੇ ਤੇ, ਉਹ ਸਰਕਾਰ ਨੇ ਨੋ ਡਿਊ ਸਰਟੀਫਿਕੇਟ ਦੇਣਾ, ਉਹਨੇ ਲੈ ਕੇ ਦੇਣਾ ਇਹ ਤੋਂ ਡੀਸੀ ਤੋਂ ਵੀ ਇਹਦਾ ਚਾਲ ਚੱਲਣ, ਉਹ ਜੇਲ੍ਹ ਤੋਂ ਲੈਂਦਾ, ਜਿਹੜਾ ਸਿਲਸਿਲਾ ਚੱਲਦਾ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਲਾਰੇ ਹੀ ਲਾਈ ਗਏ, ਸਾਡਾ ਕਦੇ ਨਹੀਂ। ਜਿਹਦੇ ਕਰਕੇ ਜਦੋਂ ਵੀ ਸਾਡੇ ਇਹਨਾਂ ਦੇ 4 ਸਾਲ ਹੁੰਦੇ ਵੀ ਜਿੱਥੇ ਵੀ ਪ੍ਰੋਗਰਾਮ ਆਉਂਦਾ, ਅਸੀਂ ਇਹਨਾਂ ਦਾ ਬੇਨਤੀਆਂ ਕਰਦੇ ਆ ਵੀ ਮੁੱਖ ਮੰਤਰੀ ਸਾਹਿਬ, ਆਮ ਘਰਾਂ ਦੇ ਹੋ, ਮਾਸਟਰ ਦੇ ਬੇਟੇ ਹੋ, ਤੁਹਾਨੂੰ ਬਣਾਏ ਹੀ ਤਾਂ ਸੀ ਕਿ ਕਿਰਪਾ ਕਰੋ ਸਾਨੂੰ ਟਾਈਮ ਦਿਓ, ਸਾਡੀਆਂ ਜਥੇਬੰਦੀਆਂ ਨੂੰ ਬਹਿ ਕੇ ਗੱਲ ਕਰੋ ਵੀ ਅੜਿੱਕਾ ਦੱਸੋ ਕਿੱਥੇ ਹੈ, ਕਿਉਂ ਨਹੀਂ ਅੱਗੇ ਤੋਰ ਰਹੇ ਗੱਲ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਸਾਨੂੰ ਰਿਜ਼ਲਟ ਜ਼ੀਰੋ। ਇੰਨਾ ਜ਼ਰੂਰ ਕਰ ਲਿਆ, ਜਿਵੇਂ ਮੈਂ ਹੁਣ ਇੱਥੇ ਵੀ ਚੱਲ ਕੇ ਆਇਆ, ਤੁਹਾਡੇ ਲੋਕਾਂ ਨੂੰ ਇਹੀ ਬੇਨਤੀ ਕਰਨ ਆਇਆ ਕਿ ਭਰਾਵੋ, ਆਪਾਂ ਕੋਈ ਲੜਨਾ ਨਹੀਂ, ਭਿੜਨਾ ਨਹੀਂ, ਹੁਣ ਉਹ ਸਮਾਂ ਨਹੀਂ ਹੈ ਕਿ ਆਪਾਂ ਨੇ ਕੋਈ ਟੱਕਰਾਂ ਲੈਣੀਆਂ ਨੇ। ਆਪਾਂ ਇਨਸਾਫ ਮੰਗਦੇ ਫਿਰਦੇ ਹਾਂ ਦਰ ਦਰ ਕਿ ਮੁੱਖ ਮੰਤਰੀ ਸਾਹਿਬ ਤੁਹਾਡੇ ਇੱਥੇ ਆ ਰਹੇ ਨੇ, ਅਸੀਂ ਵੀ ਆਵਾਂਗੇ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਸਾਡੇ ਨਾਲ ਕਿਉਂ ਨਹੀਂ ਬਹਿੰਦੇ। ਇਹੀ ਮੈਂ ਤੁਹਾਡੇ ਰਾਹੀਂ, ਮੀਡੀਆ ਰਾਹੀਂ ਕਹਿਣ ਆਇਆ ਕਿ ਭਗਵੰਤ ਮਾਨ ਸਾਹਿਬ ਕਿਰਪਾ ਕਰੋ, ਹੋਰ ਸਾਰੇ ਮਸਲੇ ਪਤਾ ਨਹੀਂ ਕਿੱਦੇ ਘੁਮਾਈ ਘੁਮਾਈ ਜਾਂਦੇ ਹੋ, ਇਹ ਸਾਰਿਆਂ ਦਾ ਸਾਂਝਾ ਗੁਰੂ, ਗੁਰੂ ਦੀ ਗੱਲ ਹੈ, ਗੁਰੂ ਦਾ ਇਨਸਾਫ ਜ਼ਰੂਰ ਦਿਓ। ਜੇ ਕਿਤੇ ਅੜਿੱਕਾ ਹੈ, ਕੌਣ ਬ੍ਰੇਕਾਂ ਲਾਉਂਦਾ ਹੈ, ਉਹ ਵੀ ਲੋਕਾਂ ਨੂੰ ਜਨਤਕ ਦੱਸੋ। ਪਰ ਬੜੇ ਦੁੱਖ ਨਾਲ ਕਹਿਣਾ ਨਹੀਂ ਰਿਜ਼ਲਟ, ਜਿਹਦੇ ਕਰਕੇ ਸਾਨੂੰ ਬਾਰ-ਬਾਰ ਅਸੀਂ ਅਕਾਲੀ ਦਲ ਸੁਤੰਤਰ ਵੱਲੋਂ, ਮੈਂ ਇਕੱਲਾ ਹੋਵਾਂ, 5 ਹੋਈਏ, 10 ਹੋਈਏ, ਇਹ ਕੰਮਾਂ 'ਚ ਬੜੇ ਇਕੱਠਾਂ ਦੇ ਲੋਕ ਤਾਂ ਹੁੰਦੇ ਨਹੀਂ। ਅਸੀਂ ਉਹਨਾਂ ਨੂੰ ਜੇ ਨਹੀਂ ਸਾਨੂੰ ਇਨਸਾਫ ਦਿੰਦੇ, ਅਸੀਂ ਕਾਲੀ ਝੰਡੀ ਜ਼ਰੂਰ ਦਿਖਾਉਂਦੇ ਹਾਂ ਵੀ ਆਹ ਸਾਡੇ ਮਨ 'ਚ ਰੋਸ ਹੈ। ਦੀਵਾਲੀ ਆ ਜੇ ਉਦੋਂ ਅਸੀਂ ਸਾਡੇ ਕੋਠਿਆਂ ਤੇ ਔਰ ਸੜਕਾਂ ਤੇ ਲੈ ਕੇ ਤੁਰਦੇ ਹਾਂ। ਹੁਣ ਉਹ ਇੱਥੇ ਮੁੱਖ ਮੰਤਰੀ ਸਾਹਿਬ ਨੇ ਇੱਥੇ ਵੀ ਇਸ ਕਰਕੇ ਆਏ ਆ ਕਿ ਮੁੱਖ ਮੰਤਰੀ ਸਾਹਿਬ ਸਾਨੂੰ ਦੱਸੋ, ਜੇ ਨਹੀਂ ਦੱਸਦੇ ਇੱਥੇ ਵੀ ਅਸੀਂ ਰੋਸ ਕਰਾਂਗੇ। ਅਗਲਾ ਤੁਸੀਂ।
ਸਰ, ਇਹ ਜਿਹੜਾ ਤੁਹਾਡਾ 26 ਤਰੀਕ ਦਾ ਪ੍ਰੋਗਰਾਮ ਆ, ਉਹ ਐਕਚੁਅਲ ਕੀ ਹੈ ਹੁਣ ਮਤਲਬ?
ਸਾਡਾ ਇਹ ਹੈ ਵੀ ਜੇ ਸਰਕਾਰ ਸਾਨੂੰ ਜਿਹੜੀ ਗੱਲ ਮੈਂ ਕਹੀ ਹੈ, ਜੇ ਉਹਦੇ ਨਾਲ ਸਾਡੇ ਨਾਲ ਵਾਰਤਾਲਾਪ ਕਰਨ ਨੂੰ ਤਿਆਰ ਨਹੀਂ, ਅਸੀਂ ਪੰਜਾਬੀ ਹਾਂ ਯਾਰ, ਸਾਡੀਆਂ ਵੋਟਾਂ ਨਾਲੇ ਬਣਦੇ ਨੇ, 95% ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ ਹੈ। ਜੇ ਬੀਜੇਪੀ ਸੈਂਟਰ ਦੀ ਸਰਕਾਰ ਕਿਤੇ ਅੜਿੱਕਾ ਬਣਦੀ ਹੈ, ਸਾਡੀ ਸਟੇਟ ਦੀ ਸਰਕਾਰ ਸਾਨੂੰ ਦੱਸੇ। ਜੇ ਨਹੀਂ ਬਣਦੀ ਅੜਿੱਕਾ ਤਾਂ ਜਿਹੜੇ ਬੰਦੀ ਸਿੰਘ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, 28 28 25 25 ਸਾਲ ਹੋ ਗਏ, ਉਹ ਕਿਉਂ ਨਹੀਂ ਛੱਡਦੇ? ਦੂਸਰੇ ਬੰਨੇ ਤੁਸੀਂ ਹੈਰਾਨ ਹੋਵੋਗੇ ਇੱਕ ਗੱਲ ਸੁਣ ਕੇ ਪੱਤਰਕਾਰ ਭਰਾ ਅੱਜ, ਕਿ ਖਮਾਣੋ ਦੇ ਨੇੜੇ ਹਵਾਰਾ ਪਿੰਡ ਹੈ, ਜਿਹੜਾ ਉੱਥੋਂ ਦਾ ਨੌਜਵਾਨ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ, ਚੱਬੇ ਦੀ ਧਰਤੀ ਤੇ ਲੱਖਾਂ ਲੋਕਾਂ ਨੇ ਅਕਾਲ ਤਖਤ ਦਾ ਜਥੇਦਾਰ ਬਣਾਇਆ, ਉਹਦੀ ਮਾਂ ਬਾਹਰੋਂ ਆ ਗਈ, ਉਹਨੂੰ ਕੋਈ ਸੁਰਤ ਨਹੀਂ। ਮੈਂ ਖੁਦ ਪਤਾ ਲੈ ਕੇ ਆਇਆ। ਉਹ ਮਾਤਾ ਦਾ ਇਹ ਨਹੀਂ ਪਤਾ ਵੀ ਕਦੋਂ ਰੱਬ ਨੂੰ ਪਿਆਰੀ ਹੋ ਜੇ। ਆਪਾਂ ਸਾਰੇ ਮਾਵਾਂ ਵਾਲੇ ਆ, ਕਿੱਥੋਂ ਕਿੱਥੋਂ ਲੋਕ ਚੱਲ ਕੇ ਆਉਂਦੇ ਨੇ, ਮੈਂ ਕੇਰਾਂ ਮਾਂ ਦੇ ਦਰਸ਼ਨ ਕਰ ਲਾਂ। ਸਾਡੀ ਸਰਕਾਰ ਇੱਕ ਬੰਦੇ ਨੂੰ ਲਿਆਉਣ ਦੇ ਲਈ ਇਹਨਾਂ ਕੋਲ ਫੋਰਸ ਨਹੀਂ। ਉੱਥੋਂ ਦਾ ਪ੍ਰਸ਼ਾਸਨ, ਨਾ ਡੀਸੀ ਨਾ ਕੋਈ ਹੋਰ ਇਹਨਾਂ ਦਾ ਅਫਸਰ, ਅੱਜ ਤੱਕ ਉਹ ਮਾਂ ਨੂੰ ਮਿਲਣ ਨਹੀਂ ਗਿਆ। ਅਸੀਂ ਕਹਿੰਦੇ ਸਾਡੇ ਤੇ ਯਕੀਨ ਨਾ ਕਰੋ, ਉਹਦਾ ਜਾ ਕੇ ਇਹ ਇੱਕ ਡੈਪੂਟੇਸ਼ਨ ਬਣਾਉਣ ਅਫਸਰਾਂ ਦਾ, ਇਹ ਉਹ ਜਾ ਕੇ ਦੇਖ ਤਾਂ ਲੈਣ ਵੀ ਜੇ ਵਾਕਈ ਅਸੀਂ ਸੱਚੇ ਆ, ਫਿਰ ਉਹਦੇ ਪੁੱਤ ਨੂੰ ਉਹਨੂੰ ਮਿਲਾਉਣਾ ਚਾਹੀਦਾ ਹੈ। ਇਹ ਰਿਸ਼ਤਾ ਹੀ ਇਹੋ ਜਿਹਾ ਹੈ। ਪਰ ਇਹ ਵੀ ਸਾਡੀ ਸੁਣਵਾਈ ਨਹੀਂ। ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਕਹਿੰਦੇ ਆ ਕਿ ਮੁੱਖ ਮੰਤਰੀ ਸਾਹਿਬ, ਜੇ ਤੁਸੀਂ ਨਹੀਂ ਸਾਡੀ ਸੁਣਦੇ, ਅਸੀਂ ਆਹ ਕੰਮ ਤਾਂ ਕਰਾਂਗੇ ਹੀ ਨਾ ਫਿਰ।
ਸਰ, ਇੱਕ ਪਾਸੇ ਬੇਅਦਬੀਆਂ ਦੇ ਜਿਹੜੇ ਮਾਮਲੇ ਆ ਉਹ ਚੱਲ ਰਹੇ ਆ, ਦੂਸਰੇ ਪਾਸੇ ਜਿਹੜੀ ਆ ਧਰਮ 'ਚ ਜਿਹੜੀ ਕੱਟੜਵਾਦ ਵੱਧਦਾ ਪਿਆ ਔਰ ਕਿਤੇ ਵੀ ਕੋਈ ਬੇਅਦਬੀ ਹੁੰਦੀ ਆ, ਉੱਥੇ ਜਿਹੜਾ ਆ ਉਹ ਹਿੰਦੂ ਜਾਂ ਮੁਸਲਮਾਨ ਦਾ ਜਿਹੜਾ ਫਰਕ ਕਰਕੇ ਜਿਹੜਾ ਆ ਕੋਈ ਆਪਾਂ ਐਕਸ਼ਨ ਕਰਦੇ ਆ। ਹੁਣ ਰੀਸੈਂਟਲੀ ਜਿਹੜੀ ਦਰਬਾਰ ਸਾਹਿਬ ਘਟਨਾ ਹੋਈ ਆ, ਮੁੰਡੇ ਨੇ ਉੱਥੇ, ਮੁਸਲਮਾਨ ਮੁੰਡੇ ਨੇ ਉੱਥੇ ਵਜੂ ਕੀਤਾ, ਕੁਰਲੀ ਕੀਤੀ, ਸਭ ਕੁਝ ਕੀਤਾ। ਉਸ ਮਾਮਲੇ ਨੂੰ ਲੈ ਕੇ ਕਿਸੇ ਵੀ ਗਰਮ ਦਲ ਨੇ ਜਾਂ ਕਿਸੇ ਵੀ ਬੰਦੇ ਨੇ ਉਹਦਾ ਜਿਹੜਾ ਵਿਰੋਧ ਹੋਣਾ ਚਾਹੀਦਾ ਸੀ ਜਿਸ ਲੈਵਲ ਦਾ, ਉਹ ਨਹੀਂ ਹੋਇਆ। ਈਵਨ ਕਿ ਉਹੀ ਜਿਸ ਲਈ ਅਸੀਂ ਹਿੰਦੂ ਸਿੱਖ ਏਕਤਾ ਦੀ ਗੱਲ ਕਰਦੇ ਹਾਂ, ਤਾਂ ਜੇ ਕੋਈ ਹਿੰਦੂ ਬੰਦਾ ਉੱਥੇ ਕੁਝ ਕਰਦਾ ਤਾਂ ਉਹਨੂੰ ਜਾਨੋਂ ਮਾਰਨ ਤੱਕ ਦੇ ਜਿਹੜੇ ਆ ਉਹ ਯਤਨ ਕੀਤੇ ਜਾਂਦੇ ਆ। ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ, ਜਿਹੜੀਆਂ ਸਮਾਜ 'ਚ ਦੂਰੀਆਂ ਪੈਦਾ ਹੋ ਰਹੀਆਂ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇੱਕ ਗੱਲ ਤਾਂ ਕਲੀਅਰ ਸੁਣ ਲਓ, ਕਿਸੇ ਵੀ ਧਰਮ ਦੀ ਜੇ ਬੇਅਦਬੀ ਹੁੰਦੀ ਹੈ, ਕਿਸੇ ਵੀ ਗ੍ਰੰਥ ਦੀ ਹੁੰਦੀ ਹੈ, ਅਸੀਂ ਕੱਟੜ ਵਿਰੋਧੀ ਹਾਂ, ਅਸੀਂ ਵਿਰੋਧ ਕਰਦੇ ਹਾਂ। ਕਾਰਨ ਕੀ ਹੈ ਕਿ ਸਰਕਾਰਾਂ ਕਾਹਦੇ ਲਈ ਹੁੰਦੀਆਂ ਨੇ ਜੀ? ਤੁਸੀਂ ਇਹ ਕਹਿ ਕੇ ਸਾਰ ਦੇਣਾ, ਜੇ ਕਿਤੇ ਕੁਰਾਨ ਦੀ ਹੁੰਦੀ ਹੈ ਉੱਥੇ ਕਹਿ ਦੇਣਾ, ਕਿਤੇ ਕਿਤੇ ਹੋਰ ਆਪਣੇ ਧਰਮ ਦੀ ਹੁੰਦੀ ਹੈ ਉੱਥੇ ਇਹ ਕਹਿ ਕੇ ਸਾਰ ਦੇਣਾ, ਕਾਮਲਾ ਹੈ ਜੀ, ਪਾਗਲ ਹੈ। ਉਹ ਆਪਣੀ ਮਾਂ ਭੈਣ ਦੇ ਮੂਹਰੇ ਨੰਗਾ ਕਿਉਂ ਨਹੀਂ ਹੁੰਦਾ ਜੀ? ਉਹ ਲੋਕਾਂ ਦੇ ਇੱਟਾਂ ਵੱਟੇ ਕਿਉਂ ਨਹੀਂ ਮਾਰਦਾ? ਉਹਨੂੰ ਇਹ ਕਿਵੇਂ ਪਤਾ ਹੈ ਵੀ ਆਹ ਉਰੇ ਕੁਰਾਨ ਸ਼ਰੀਫ ਪਾੜਨੀ ਹੈ, ਇੱਥੇ ਆਪਾਂ ਨੇ ਗੀਤਾ ਪਾੜਨੀ ਹੈ, ਇੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਪਾੜ ਕੇ ਲੋਕਾਂ 'ਚ ਲੜਾਈਆਂ ਝਗੜੇ ਕਰਾਉਣੇ ਨੇ? ਅੱਜ ਤੱਕ ਜਿੰਨੀਆਂ ਵੀ ਲੜਾਈਆਂ ਝਗੜੇ ਹੋਈਆਂ ਨੇ, ਅਸੀਂ ਇਹੀ ਤਾਂ ਪਿੱਟ ਰਹੇ ਹਾਂ ਵੀ ਹਰ ਠੱਪਾ ਇਹ ਨਾ ਨਾ ਸਰਕਾਰਾਂ ਖਹਿੜਾ ਛਡਾ ਲਿਆ ਕਰਨ ਵੀ ਅਸੀਂ ਜੀ ਸਿੱਟ ਬਣਾਤੀ। ਇੱਕ ਇਹ ਸੌਖਾ ਸਰਕਾਰ ਨੂੰ ਕੰਮ, ਦੂਸਰਾ ਪਾਕਿਸਤਾਨ ਕਰਾਉਂਦਾ ਜੀ। ਆਪਾਂ ਕਾਹਦੇ ਲਈ ਆ ਜੀ? ਸਾਡੀਆਂ ਏਜੰਸੀਆਂ, ਸਾਡਾ ਐਡਾ ਸਿਸਟਮ ਹੈ, ਸਾਨੂੰ ਆਪਸ 'ਚ ਆਪਾਂ ਕਿੰਨੇ ਸੋਹਣੇ ਲੱਗਦੇ ਆ ਬੈਠੇ। ਕੋਈ ਕਿਸੇ ਨੂੰ ਪੁੱਛ ਰਿਹਾ ਵੀ ਤੂੰ ਕਿਹੜੇ ਧਰਮ ਦਾ, ਕਿਹੜੀ ਜਾਤ ਦਾ? ਇਹ ਕਿਉਂ? ਇਹ ਇਸ ਕਰਕੇ ਹੁੰਦਾ ਜੇ ਸਰਕਾਰਾਂ 'ਚ ਕਮਜ਼ੋਰੀ ਹੈ, ਚਾਹੇ ਸੈਂਟਰ ਦੀ ਸਰਕਾਰ ਆ, ਚਾਹੇ ਪੰਜਾਬ ਦੀ ਸਰਕਾਰ ਹੈ। ਅੱਜ ਤੱਕ ਜਿਹੜੀਆਂ ਵੀ ਬਣਦੀਆਂ ਨੇ, ਇਹਨਾਂ ਦੇ ਪਤਾ ਨਹੀਂ ਕੀ ਸਾਡੇ ਤੇ ਤਕਲੀਫ ਹੈ।
ਕਿ ਜਿਹਦੇ ਕਰਕੇ ਸਾਨੂੰ ਇਨਸਾਫ ਦੇਣ ਦੀ ਬਜਾਏ ਘੁਮਾ ਲੈਂਦੇ ਨੇ। ਹੁਣ ਬੇਅਦਬੀਆਂ ਹੁਣ ਕੀ ਰੁਕ ਰਹੀਆਂ ਨੇ? ਸਾਨੂੰ ਸਗੋਂ ਜਿਨ੍ਹਾਂ ਨੂੰ ਅਸੀਂ ਮਿਹਣਾ ਮਾਰਿਆ, ਜਿਹਦੇ ਲਈ ਅਸੀਂ ਲੜਾਈਆਂ ਲੜੀਆਂ ਬਾਦਲਾਂ ਦੇ ਹੁੰਦੇ, ਸਾਨੂੰ ਹੁਣ ਬਾਦਲਾਂ ਦੇ ਬੰਦੇ ਡਿਬੇਟਾਂ 'ਚ ਬਹਿ ਕੇ ਕਹਿਣ ਲੱਗ ਗਏ, ਕਹਿੰਦੇ ਜੀ, ਕਹਿੰਦੇ ਸਾਡੇ ਤਾਂ ਖਿਲਾਫ ਤੁਸੀਂ ਬੜੇ ਧਰਨੇ ਲਾਉਂਦੇ, ਲੜਾਈਆਂ ਲੜਦੇ, ਕਹਿੰਦੇ ਹੁਣ ਕਿਉਂ ਨਹੀਂ ਲਾਉਂਦੇ ਜੀ, ਹੁਣ ਕਿਹੜਾ ਬੇਅਦਬੀਆਂ ਰੁਕ ਗਈਆਂ? ਮੈਂ ਕਿਹਾ ਇਹ ਕਿਹੜਾ ਸਾਡਾ ਬਿਜ਼ਨਸ ਆ ਵੀ ਸਾਡੇ ਤੇ ਠੱਪਾ ਗਰਮ ਖਿਆਲੀਆਂ ਦਾ ਵੀ ਸਾਡੇ ਤੇ ਹੀ ਲੱਗੇ, ਜੇਲ੍ਹ ਵੀ ਸਾਡੇ ਲਈ ਓ ਬਣੀ ਹੈ। ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਵਿਰੋਧ ਕਰ ਸਕਦੀ? ਕੀ ਅਕਾਲ ਤਖਤ ਦੇ ਜਥੇਦਾਰ ਨਹੀਂ ਵਿਰੋਧ ਕਰ ਸਕਦੇ? ਇਹ ਵੱਡੀਆਂ ਸੰਸਥਾਵਾਂ ਨੇ, ਵੱਡੇ ਅਦਾਰੇ ਨੇ, ਇਹ ਕਿਤੇ ਰਾਜ ਭਾਗ ਕਰਨ ਤੇ ਬੈਠਣ ਨੂੰ ਨੇ? ਇਹ ਕਿਉਂ ਨਹੀਂ ਆਉਂਦੇ? ਅਸੀਂ ਅੱਜ ਵੀ, ਮੈਂ ਹੁਣ ਚੱਲ ਕੇ ਆਇਆ ਨਾ, ਇਹ ਬੋਲਣ, ਕਿਉਂ ਨਹੀਂ ਵਿਰੋਧ ਕਰਦੇ? ਜੇ ਨਹੀਂ ਕਰਦੇ, ਇਹਦਾ ਮਤਲਬ ਇਹਨਾਂ ਨੂੰ ਫਿਰ ਇਹ ਲਾਈਨ 'ਚ ਖੜੇ ਰੱਖਣਾ ਪੈਣਾ।
ਇੱਕ ਸਰ, ਪੰਜਾਬ 'ਚ ਹੋਰ ਬੜੀ ਵੱਡੀ ਪ੍ਰੋਬਲਮ ਜਿਹੜੀ ਆ ਉਹ ਖੜੀ ਹੋ ਰਹੀ ਆ, ਜਿਹੜਾ ਧਰਮਾਂਤਰਨ ਹੋ ਰਿਹਾ, ਜਿਹਦੇ 'ਚ ਹਿੰਦੂ ਸਿੱਖਾਂ ਨੂੰ ਵੱਡੇ ਪੱਧਰ ਤੇ ਈਸਾਈ ਮਿਸ਼ਨਰੀ ਜਿਹੜੀਆਂ ਆ ਆਪਣਾ ਸ਼ਿਕਾਰ ਬਣਾ ਰਹੀਆਂ, ਉਹਨਾਂ ਨੂੰ ਟਾਰਗੇਟ ਕਰ ਰਹੀਆਂ। ਹੁਣ ਉਹਨਾਂ ਨੇ ਕੀ ਕੀਤਾ ਹੈ ਕਿ ਅਗਰ ਕਿਸੇ ਨੇ ਅੰਮ੍ਰਿਤ ਛਕਿਆ ਹੋਇਆ ਜਾਂ ਕੋਈ ਪੰਡਤ ਆ, ਉਹਨੇ ਬੋਦੀ ਰੱਖੀ ਹੋਈ ਆ, ਤਾਂ ਉਹਨੂੰ ਕਹਿੰਦੇ ਆ ਕਿ ਤੁਸੀਂ ਆਪਣਾ ਵੇਸ਼ਭੂਸ਼ਾ ਜਿਹੜੀ ਆ ਉਹ ਨਾ ਬਦਲੋ, ਤੁਸੀਂ ਸਿਰਫ ਧਰਮ ਪਰਿਵਰਤਨ ਕਰਕੇ ਤਾਂ ਸਾਡਾ ਪ੍ਰਚਾਰ ਕਰੋ। ਔਰ ਬਹੁਤ ਸਾਰੇ ਜਿਹੜੇ ਸਿੰਘ ਆ ਉਹ ਅੱਜ ਪਾਸਟਰ ਬਣੇ ਹੋਏ ਆ, ਫਾਦਰ ਬਣੇ ਹੋਏ ਆ ਔਰ ਉਹਨਾਂ ਦਾ ਪ੍ਰਚਾਰ ਕਰ ਰਹੇ ਆ। ਇਸ ਚੀਜ਼ ਨੂੰ ਰੋਕਣ ਲਈ ਤੁਹਾਡੀ ਪਾਰਟੀ ਵੱਲੋਂ ਕਿਸ ਤਰ੍ਹਾਂ ਦੇ ਯਤਨ ਕੀਤੇ?
ਮੇਰੀ ਇੱਕ ਰਿਕੁਐਸਟ ਸੁਣ ਲਓ, ਇਹ ਕੋਈ ਧਰਮ ਦੀ ਗੱਲ ਨਹੀਂ, ਜਾਤ ਦੀ ਗੱਲ ਨਹੀਂ, ਇਹ ਕਾਰਨ ਹੈ ਬੇਰੁਜ਼ਗਾਰੀ, ਤੁਹਾਡੀ ਜੇਬ ਚੋਂ ਅੰਧਾ ਧੁੰਦ ਪੈਸਾ ਨਿਕਲਣਾ, ਤੁਹਾਡੇ ਬੱਚਿਆਂ ਨੂੰ ਤੁਸੀਂ ਓਨਾ ਪੈਸਾ ਅਫੋਰਡ ਨਹੀਂ ਕਰ ਰਹੇ, ਉਹਨਾਂ ਨੂੰ ਸਹੀ ਚੀਜ਼ ਨਹੀਂ ਦੇ ਰਹੇ। ਇਹਨਾਂ ਲੋਕਾਂ ਨੇ ਆ ਕੇ ਕੀ ਕਰਿਆ? ਤੁਸੀਂ ਆਪਣੇ ਆਪ ਦੇਖੋ, ਮੇਰੇ ਤੋਂ ਨਾ ਕਹਾਓ ਕਿ ਜਿੱਥੇ ਜਿੱਥੇ ਇਹਨਾਂ ਦੇ ਚਰਚ ਚੱਲਦੇ ਨੇ, ਇਹਨਾਂ ਦੇ ਹਸਪਤਾਲ ਚੱਲਦੇ ਨੇ, ਇਹਨਾਂ ਦੇ ਸਕੂਲ ਚੱਲਦੇ ਨੇ, ਇਹ ਲੋਕ ਕੀ ਕਰਦੇ ਨੇ? ਤੁਹਾਡੇ ਇੱਥੋਂ ਇਹਨਾਂ ਨੇ ਟਾਰਗੇਟ ਜਿਹਾ ਦੇਖ ਲੈਣਾ ਵੀ ਅਥਾਹ ਗਰੀਬ ਬੰਦਾ ਕਿਹੜਾ, ਉਹਦੇ ਜਾ ਕੇ ਦੋ ਖਣਾਂ ਦਾ ਮਕਾਨ ਬਣਾ ਦੇਣਾ, ਉਹਨੂੰ ਹਾਈਲਾਈਟ ਬਹੁਤ ਵੱਡੇ ਪੱਧਰ ਤੇ ਕਰਨਾ ਹੈ। ਉੱਥੇ ਜਾ ਕੇ ਜੇ ਅਸੀਂ ਉਹ ਸਾਡੇ ਸਿਸਟਮ ਨੂੰ ਠੀਕ ਰੱਖ ਲਈਏ, ਸਾਡੀਆਂ ਸਰਕਾਰਾਂ ਹੀ ਠੀਕ ਚੱਲ ਪੈਣ, ਨਾਲ ਸਾਡੇ ਜਿਹੜੇ ਧਰਮੀ ਲੋਕ ਵੀ ਨੇ, ਮਾਫ ਕਰਿਓ ਮੈਨੂੰ, ਕਈਆਂ ਨੂੰ ਇਹ ਗੱਲ ਤਕਲੀਫ ਹੋਊਗੀ, ਕੱਲਾ ਸਾਡੇ ਧਰਮਾਂ ਦਾ ਕੰਮ ਲੰਗਰ ਲਾਉਣਾ ਨਹੀਂ ਭਰਾਵੋ, ਅਸੀਂ ਇੱਕ ਦੂਏ ਨੂੰ ਸੰਭਾਲਣਾ ਵੀ ਹੈ। ਸਾਡੇ ਮਾਂ ਪਿਓ ਬਜ਼ੁਰਗ ਬਿਰਧ ਅਵਸਥਾ 'ਚ, ਉਹ ਕਿਸੇ ਧਰਮ ਦੇ ਹੋਣ, ਕਿਸੇ ਜਾਤ ਦੇ ਹੋਣ, ਜੇ ਉਹ ਤੁਹਾਡੇ ਗਵਾਂਢ 'ਚ ਤੜਫ ਰਹੇ ਨੇ, ਉਹਨਾਂ ਨੂੰ ਜੇ ਤੁਸੀਂ ਉਹਦੀ ਸੇਵਾ ਕਰ ਲਓਗੇ, ਉਹਨੂੰ ਹਸਪਤਾਲ 'ਚੋਂ ਦਵਾਈ ਦਵਾ ਦੋਗੇ, ਉਹਨੂੰ ਜੇ ਉਹਨੇ ਕਹਿੰਦਾ ਵੀ ਮੈਨੂੰ ਸੜਕ ਲੰਘਾ ਦੇ, ਉਹ ਲੰਘਾ ਦੋਗੇ, ਕੀ ਮਾੜਾ ਜੀ? ਅੱਗੇ ਆਪਣੇ ਪੁਰਖੇ ਕਰਦੇ ਆਏ। ਅੱਜ ਮਾਫ ਕਰੋ, ਇਹ ਚੀਜ਼ਾਂ ਸਾਡੇ ਚੋਂ ਫੰਗ ਲਾ ਕੇ ਉੱਡ ਗਈਆਂ। ਅੱਜ ਤੁਸੀਂ ਇੱਥੇ ਮੋੜ ਤੇ ਖੜ ਜਾਵੇ ਕੋਈ, ਸਾਡੀ ਮਾਂ ਖੜ ਜੇ, ਸਾਡਾ ਪਿਓ ਖੜ ਜੇ, ਉਹ ਦੂਜੇ ਬੱਚੇ ਨੂੰ, ਅੱਜ ਦੇ ਬੱਚੇ ਨੂੰ ਕਹੇ ਵੀ ਬੇਟਾ ਮੈਨੂੰ ਲੰਘਾ ਕੇ ਆਈਂ, ਕਹੂਗਾ ਕਿਉਂ?
ਨੌਕਰਾਂ ਤੇਰੇ। ਇਹ ਸ਼ਬਦਾਵਲੀ ਸਾਡੇ ਕਿਉਂ ਕਿ ਸਾਡੇ 'ਚ ਕੁੜੱਤਣ, ਅਸੀਂ ਮਿਲਵਰਤਣ ਦੇ ਰਿਸ਼ਤੇ ਘਟਾਤੇ। ਹਾਲੇ ਵੀ ਤੁਸੀਂ ਕਿਸਮਤ ਵਾਲੇ ਹੋ, ਮੈਂ ਤੁਹਾਨੂੰ ਲੋਕਾਂ ਨੂੰ ਵਧਾਈ ਦਿੰਦਾ, ਪੰਜਾਬ ਦੇ ਲੋਕਾਂ ਨੂੰ, ਕਿ ਆਪਾਂ ਇੱਕ ਦੂਜੇ ਦੇ ਦੁੱਖ ਸੁੱਖ 'ਚ ਜਾਂਦੇ ਆ, ਵਿਆਹਾਂ ਸ਼ਾਦੀਆਂ 'ਚ, ਜਿੰਨੀਆਂ ਮਰਜ਼ੀ ਏਜੰਸੀਆਂ ਕਹਿ ਲਓ ਇਹਨਾਂ ਨੂੰ, ਜੋ ਮਰਜ਼ੀ ਸਾਨੂੰ ਪਾੜੀ ਜਾਣ, ਲੜਾਈ ਜਾਣ, ਸਾਡੇ ਧਰਮਾਂ ਦੀਆਂ ਬੇਅਦਬੀਆਂ ਕਰੀ ਜਾਣ, ਪਰ ਮੈਂ ਨਮਸਕਾਰ ਇਸ ਕਰਕੇ ਕਰਦਾ ਮਿੱਤਰੋ, ਫੇਰ ਵੀ ਆਪਾਂ ਇਕੱਠੇ ਆ, ਫੇਰ ਵੀ ਆਪਣੇ 'ਚ ਇੰਨਾ ਕੁ ਏਕਾ ਹੈ, ਸਾਡੀ ਦੁਨੀਆ ਦੀ ਤਾਕਤ ਨਹੀਂ ਕੋਈ ਜਿਹੜਾ ਸਾਡਾ ਏਕਾ ਤੋੜ ਸਕੇ। ਠੀਕ ਹੈ, ਉਨੀ ਕੁ ਘਟਨਾਵਾਂ ਹੁੰਦੀਆਂ ਨੇ, ਦੁੱਖ ਹੁੰਦਾ ਹੈ, ਜਿਹਦਾ ਜਾਂਦਾ ਧੀ ਪੁੱਤ, ਦੁੱਖ ਹੈ ਨਾ, ਪਰ ਫੇਰ ਵੀ ਤੁਸੀਂ ਸਾਰੇ, ਆਪਾਂ ਸਾਰੇ ਇੱਕ ਦੂਏ ਨਾਲ ਪਿਆਰ ਵਧਾਉਂਦੇ ਆ। ਜੇ ਪਿਆਰ ਹੈ, ਮੈਂ ਕਿਵੇਂ ਆ ਕੇ ਚਾਅ ਚ ਆ ਗਿਆ, ਮੈਂ ਆਹ ਮੁੰਡੇ ਕਿਵੇਂ ਲੱਭ ਲਏ, ਇਹ ਵਿਚਾਰੇ ਕਿੰਨੇ ਅਰਸੇ ਤੋਂ, ਸਾਡੀਆਂ ਕਿਹੜਾ ਇੱਕ ਦੂਏ ਨਾਲ ਰਿਸ਼ਤੇਦਾਰੀਆਂ ਨੇ, ਪਿਆਰ ਹੀ ਹੈ ਨਾ। ਜਥੇਬੰਦੀਆਂ ਚਲਾਉਣੀਆਂ, ਜਥੇਬੰਦੀਆਂ ਲੈ ਕੇ ਤੁਰਨਾ, ਤੁਹਾਡੇ ਲੋਕਾਂ ਚ ਆਉਣਾ। ਕੱਲ੍ਹ ਨੂੰ ਹੁਣ ਤੁਹਾਡੇ ਕਮੇਟੀ ਦੀ ਚੋਣ ਆ ਜੀ, ਉਹ ਜਾਤਾਂ ਤੇ ਥੋੜ੍ਹਾ ਲੜੀ ਜਾਂਦੀ ਹੈ, ਪਾਰਟੀਆਂ ਤੇ ਲੜਦੇ ਨੇ ਨਾ। ਉਹੀ ਇਹਨੂੰ ਪਿਆਰ ਦੀਆਂ ਪੀਂਘਾਂ ਕਹਿ ਸਕਦੇ ਨੇ। ਪਰ ਜਿਹੜਾ ਅੱਜ ਰਾਜਨੀਤੀ 'ਚ ਜ਼ਹਿਰ ਘੋਲਿਆ ਜਾ ਰਿਹਾ ਹੈ ਔਰ ਅਮੀਰ ਜਾਦੇ ਦਾ ਪੈਸਾ ਲਵਾ ਲਵਾ ਕੇ ਹੱਕ ਮਾਰਿਆ ਜਾ ਰਿਹਾ ਹੈ, ਇਹ ਵੀ ਬਹੁਤ ਨੁਕਸਾਨਦੇਹ ਹੈ ਭਰਾਵੋ, ਇਹ ਨਹੀਂ ਹੋਣਾ ਚਾਹੀਦਾ। ਜਿੱਥੇ ਆਪਾਂ ਰਹਿੰਦੇ ਆ, ਉਹ ਘਰ ਨੂੰ ਸਵਾਰੀਏ। ਮੈਂ ਤਾਂ ਇਹ ਚੀਜ਼ ਦਾ ਹਾਮੀ ਹਾਂ।